ਵੀਰ, ਤੁਹਾਨੂੰ ਅਸੀਂ ਸੌਂਫਾਂ ਦਾ ਖੇਤ ਵਿਖਾ ਰਹੇ ਹਾਂ। ਇਹ ਸੌਂਫ ਨੇ, ਦੇਖੋ, ਬਹੁਤ ਹੀ ਵਧੀਆ ਸੌਂਫ। ਇਹ ਸੌਂਫ ਜਿਹੜੇ ਨੇ ਬੜੀ, ਇਹ ਇੱਕ ਵਧੀਆ ਚੀਜ਼ ਹੁੰਦੀ, ਸਿਹਤ ਵਾਸਤੇ ਬਹੁਤ ਹੀ ਲਾਹੇਵੰਦ ਇਹ ਚੀਜ਼ਾਂ ਹੁੰਦੀਆਂ ਨੇ। ਇਹ ਸਾਡੀ ਧਰਤੀ ਪੰਜਾਬ ਦੀ ਤੇ ਬਹੁਤ ਜ਼ਿਆਦਾ ਹੋ ਜਾਂਦੇ ਨੇ। ਤੇ ਆਹ ਵੀਰ ਨੇ ਲਾਏ ਨੇ 8-10 ਮਰਲੇ, ਤੋੜ ਕਿੱਲੇ ਦੀ ਲਾਮ। ਤੇ ਤੁਸੀਂ ਵੇਖੋ ਕਿੱਡੇ ਸੋਹਣੇ, ਮਹਿਕ ਆ ਰਹੀ ਵਿੱਚੋਂ ਸੌਂਫਾਂ ਦੀ। ਅਸੀਂ ਖੇਤ ਆਏ ਸੀ, ਤੁਹਾਨੂੰ ਸਾਡੇ ਗੁਆਂਢੀ ਵੀਰ ਨੇ, ਉਹਨਾਂ ਨੇ ਲਾਏ ਨੇ। ਦੇਖੋ ਕਿੱਡੇ ਵਧੀਆ ਸੌਂਫ। ਜਿਨ੍ਹਾਂ ਨੇ ਕਈਆਂ ਨੂੰ ਇਹ ਪਤਾ ਵੀ ਸੌਂਫ ਬਾਜ਼ਾਰੋਂ ਮਿਲਦੇ, ਇਹ ਨਹੀਂ ਪਤਾ ਵੀ ਹੁੰਦੇ ਕਿੱਥੇ ਆ। ਬਾਹਲਿਆਂ ਨੂੰ ਨਹੀਂ ਪਤਾ, ਵੀਰਾਂ ਨੂੰ, ਜ਼ਿਮੀਂਦਾਰ ਭਰਾਵਾਂ ਨੂੰ ਪਤਾ। ਬਾਕੀ ਸਾਡੇ ਕਈ ਜ਼ਿਮੀਂਦਾਰ ਨੌਜਵਾਨ ਜਿਹੜੇ ਨੇ ਕਾਕੇ, ਉਹਨਾਂ ਨੂੰ ਵੀ ਨਹੀਂ ਪਤਾ ਵੀ ਸੌਂਫ ਹੁੰਦੇ ਕਿੱਥੇ। ਇਸੇ ਤਰ੍ਹਾਂ ਹੀ ਜਵੈਣ ਸਾਡੇ ਖੇਤਾਂ ਦੇ ਵਿੱਚ ਹੋ ਜਾਂਦੀ ਤੇ ਬਹੁਤ ਹੀ ਵਧੀਆ ਇਹ ਚੀਜ਼ਾਂ ਨੇ। ਜਵੈਣ, ਸੌਂਫ ਜੇ ਘਰ ਦੇ ਹੋਣ ਤੇ ਮੇਰਾ ਖਿਆਲ ਵੀ ਇਹ ਚੀਜ਼ਾਂ ਜਿਹੜੀਆਂ ਸਾਡੀ ਸਿਹਤ ਵਾਸਤੇ ਬਹੁਤ ਹੀ ਲਾਭਦਾਇਕ ਨੇ। ਤੇ ਇਹ ਜਿਹੜੀ ਪੰਜਾਬ ਦੀ ਧਰਤੀ, ਇਸ ਦੇ ਇਹ ਚੀਜ਼ਾਂ ਅਸੀਂ ਕਈ ਵਾਰ ਘਾਲੋਂ ਕਰ ਜਾਂਦੇ, ਬੀਜਦੇ ਨਹੀਂ, ਇਹ ਚੀਜ਼ਾਂ ਆਮ ਹੀ ਹੋ ਜਾਂਦੀਆਂ ਨੇ। ਤੇ ਇਹ ਸੌਂਫ ਸੀ, ਤੁਹਾਨੂੰ ਅਸੀਂ ਵਿਖਾਏ। ਆਹ ਵੇਖੋ, ਉੱਤੇ ਮੱਖੀਆਂ ਆ ਰਹੀਆਂ, ਸ਼ਹਿਦ ਲਿਜਾ ਰਹੀਆਂ ਨੇ। ਇਹ ਸੌਂਫਾਂ ਦਾ ਖੇਤ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਸਾਨੂੰ ਦੱਸਿਆ ਜੀ। ਤੇ ਮੇਰੇ ਜਿਹੜੇ ਜ਼ਿਮੀਂਦਾਰ ਵੀਰ ਵੇਖ ਰਹੇ ਨੇ, ਜ਼ਰੂਰ ਸੌਂਫ ਬੀਜਿਆ ਕਰੋ, ਜਵੈਣ ਬੀਜਿਆ ਕਰੋ। ਇਹਦੀ ਕੋਈ ਐਡੀ ਖੇਚਲ ਨਹੀਂ ਹੁੰਦੀ, ਸਿਰਫ ਇਹਨਾਂ ਨੂੰ ਬੀਜਣਾ ਹੁੰਦਾ, ਕਣਕਾਂ ਵਾਂਗੂੰ ਹੀ ਹੋ ਜਾਂਦੇ ਨੇ। ਤੇ ਇਹ ਬਹੁਤ ਵਧੀਆ ਇੱਕ ਖੇਤੀ ਹੈ ਤੇ ਬਹੁਤ ਹੀ ਜ਼ਿਆਦਾ ਇਹਨਾਂ ਦਾ, ਲਸਣ ਬੀਜਿਆ ਕਰੋ ਤੇ ਮਿਰਚਾਂ, ਸੌਂਫ ਸਭ ਇੱਕ ਬਹੁਤ ਵਧੀਆ ਹੈ ਸਾਡੀ ਧਰਤੀ ਪੰਜਾਬ ਦੀ, ਬੀਜਿਆ ਕਰੋ। ਵੀਡੀਓ ਕਿਸ ਤਰ੍ਹਾਂ ਦੀ ਤੁਹਾਨੂੰ ਲੱਗੀ, ਦੱਸਿਆ ਜੀ। ਧੰਨਵਾਦ, ਮਿਹਰਬਾਨੀ।